ਸਾਨੂੰ ਸਾਨੂੰ ਇੱਕ ਸਾਰਥਿਕ ਹੋ ਲਈ ਹੀ ਕਿ ਕੇਐਫਸੀ ਕੇਐਫਸੀ ਲੱਗੇ ਨਾ ਐਕਸੈਂਟ ਹੋਇਆ ਵਾ ਤੇ ਆਪਾਂ ਸੋ ਗੱਡੀ ਲੈ ਕੇ ਆਏ ਆ ਤੇ ਜਿੱਦੇ ਤੇ ਪਹੁੰਚੇ ਆਪਾਂ ਤੇ ਗੱਡੀ ਆ ਰਹੀ ਪਠਾਨਕੋਟ ਵਾਲੀ ਸਾਰ ਤੋਂ ਤੇ ਉਹ ਫੋਟਰਾਫ ਨੂੰ ਵਧੀ ਗੱਡੀ ਤੇ ਗੱਡੀ ਪਲਟ ਗਈ ਆ ਜਿਹਦੇ ਵਿੱਚ ਦੋ ਦੋ ਤਿੰਨ ਪੇਸ਼ੈਂਟ ਸੀ ਉਹ ਆਪਾਂ ਨੂੰ ਫਸਰ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਸਰਕਾਰੀ ਸਿੰਗਲ ਹਸਪਤਾਲ ਖੁੱਲਾ ਕੇ ਜਾ ਰਹੇ ਆਪਾਂ ਹਾਂ ਉਹਦਾ ਬਚ ਗਿਆ ਹਾਂ ਉਹਦਾ ਬਚਾਇਆ ਉਡਾ ਸਦੋਂ ਆਏ ਆ ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ ਇਧਰ ਆਣ ਕਿੱਧਰ ਡੇ ਆਪਣੇ ਪਠਾਨਕੋਟ ਤੋਂ ਆਉਂਦੇ ਆ ਬਤੂਰੀ ਲਾ ਕੇ ਉਹਨਾਂ ਨੂੰ ਪਿੱਛੇ ਪਤਾ 걸 ਐ ਵੀ ਇਹਨਾਂ 30-40 ਹਜ਼ਾਰ ਰੁਪਿਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ ਜਿਹੜੀ ਮੇਨ ਗੱਲ ਹੋਈ ਆ ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ ਡਰਾਈਵਰ ਦੇ ਇੱਕ ਨਾੜ ਨੇ ਇਹਨੇ ਖਿਡਾਰੀ ਗੱਡੀ ਡਰਾਈਵ ਨੇ ਇਹਦੇ ਚ ਪੇਰ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ ਇਹ ਗੱਡੀ ਗਦੇ ਬੰਦੇ ਚੋਰ ਨੇ ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ ਮੈਂ ਬੜੀ ਜੇ ਚੰਦਾ ਖੜੇ ਗੱਡੀ ਖਿਲਾੜੋ ਕੋਈ ਗੱਲ ਨਹੀਂ ਮੈਂ ਜੇ ਕੋਈ ਗਲਤੀ ਹੋ ਗਈ ਤੁਹਾਨੂੰ ਖਿਲਾੜ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ ਨਾ ਮੇਰਾ ਗਰਮੀ ਦਾ ਡਰਾਈਵਰ ਦਾ ਨਾਮ ਕੀ ਆ ਡਰਾਈਵਰ ਦਾ ਨਾਮ ਜੋਨੀ ਆ ਡਰਾਈਵਰ ਦਾ ਜੋਨੀ ਆ ਹਾਂ ਜੀ ਗਰਦਾਪੁਰ ਜਾਂਦੇ ਸਰ ਅੱਛਾ ਤਾਂ ਉਹਨਾਂ ਨੇ ਗੱਡੀ ਉੱਤੇ ਆਪਣੀ ਜਿਹੜਾ ਬਾਈਪਾ ਟੱਪੇ ਆਪਣੇ ਮੋਰ ਬਲਾਇਆ ਆਪਣੇ ਟੱਪੇ ਆ ਉਹਨਾਂ ਨੇ ਖਿਲਾੜ ਕੇ ਆਪਣੇ ਅਕਨਾਂ ਰਿਜ਼ਰਵ ਮੋੜਾ ਬੈਠਾਈ ਉਹ ਚਪੇਰ ਮਾਰੀ ਫਿਰ ਮੈਂ ਨਾ ਆਖਿਆ ਵੀ ਗੱਡੀ ਆ ਸਕੂਟੀ ਵਾਲਾ ਪਤਾ ਨਹੀਂ